ਸੋ Patiala Fast News ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਇਸ ਟਾਈਮ ਅਸੀਂ ਖੜੇ ਹਾਂ ਵਾਰਡ ਨੰਬਰ ਦਸ ਦੇ ਵਿੱਚ, ਜਿੱਥੇ ਕਿ ਅੱਜ ਸਾਡੇ ਮੌਜੂਦਾ ਐਮਸੀ ਡਾਕਟਰ ਹਰਪਾਲ ਕੌਰ ਦੀ ਰਹਿਨੁਮਾਈ ਹੇਠ ਅੱਜ ਜੋ ਤੀਆਂ ਦਾ ਤਿਉਹਾਰ ਹੈ, ਬੜੇ ਵਧੀਆ ਤਰੀਕੇ ਨਾਲ, ਸੁਚੱਜੇ ਢੰਗ ਨਾਲ ਜੋ ਮਨਾਇਆ ਜਾ ਰਿਹਾ ਹੈ, ਤਾਂ ਕਿ ਇਹਨਾਂ ਨੇ ਇਹ ਤਿਉਹਾਰ ਇਸ ਕਰਕੇ ਮਨਾਇਆ ਤਾਂ ਕਿ ਜੋ ਇਹ ਤੀਆਂ ਨੂੰ ਲੋਕ ਭੁੱਲ ਚੁੱਕੇ ਸੀ ਆਪਣੇ ਵਿਰਸੇ ਨੂੰ, ਉਹ ਵਿਰਸੇ ਨੂੰ ਜੋੜਨ ਲਈ ਇਹਨਾਂ ਨੇ ਅੱਜ ਵਾਰਡ ਨੰਬਰ ਦਸ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਹੈ। ਤਾਂ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਅਸੀਂ ਹਰ ਖਬਰਾਂ ਸਾਂਝੀਆਂ ਕਰ ਸਕੀਏ।
ਨੂੰ ਬਹੁਤ ਵਧੀਆ ਚੰਗੇ ਤਰੀਕੇ ਨਾਲ ਮੰਨਦੀ ਹਾਂ।
ਹੂੰ ਬਿਲਕੁਲ।
ਮੈਨੂੰ ਵਧੀਆ ਅੱਛਾ ਲੱਗਦਾ, ਮੈਨੂੰ ਅੱਛੇ ਨਾਲ ਮੈਂ ਆਪਦਾ ਤੀਆਂ ਦਾ ਤਿਉਹਾਰ ਦਸ ਵਾਰਡ ਦੇ ਵਿੱਚ ਮਨਾ ਰਹੀ ਹਾਂ ਜੀ।
ਹਨਾ ਕਾ ਜਿਹੜੇ ਛੋਟੇ ਛੋਟੇ ਬੱਚੇ ਨੇ, ਇਹਨਾਂ ਨੂੰ ਹਾਲੇ ਤੱਕ ਇਹ ਚੀਜ਼ਾਂ ਦਾ ਪਤਾ ਨਹੀਂ ਸੀ ਹੈਗਾ ਵੀ ਕੀ ਤੀਆਂ ਹੁੰਦੀਆਂ ਸਨ, ਕਦੋਂ ਮਨਾਈਆਂ ਜਾਂਦੀਆਂ ਸਨ।
ਇਹਨਾਂ ਕਰਕੇ ਆਹੋ ਕਰਿਆ ਜੀ ਵੀ ਗਾਹਾਂ ਪਿਛਲਾ ਆਪਣਾ ਜਿਹੜਾ ਤੀ ਤੀਆਂ ਲੱਗਦੀਆਂ ਹੁੰਦੀਆਂ ਸੀ, ਪੁਰਾਣਾ ਰਿਵਾਜ, ਮੈਂ ਪੁਰਾਣੇ ਰਿਵਾਜ ਕਰਕੇ ਵੀ ਰੀਤੀ ਰਿਵਾਜ ਆਪਣੇ ਤਾਜ਼ੇ ਰਹਿਣ ਜੀ।
ਹੂੰ ਹੂੰ ਤੇ ਹੋਰ ਕੀ ਕਹਿਣਾ ਚਾਹੋਗੇ ਵੀ ਇੱਦਾਂ ਦੇ ਉਪਰਾਲੇ ਜਿਹੜੇ ਨੇ ਹਰੇਕ ਸ਼ਹਿਰ, ਹਰੇਕ ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ?
ਇੱਦਾਂ ਦੇ ਹੋਣੇ ਚਾਹੀਦੇ ਨੇ ਜੀ। ਆਪਾਂ ਤਾਂ ਕਹਿੰਦੇ ਵੀ ਆਪਾਂ ਤਾਂ ਆਹ ਜਿਹੜੀ ਨਿੱਕੀ ਛੋਟੀ ਪਨੀਰੀ ਆ, ਇਹਨਾਂ ਨੂੰ ਵੀ ਪਤਾ ਲੱਗੇ ਵੀ ਤੀਆਂ ਕੀ ਚੀਜ਼ ਨੇ ਜੀ।
ਹੂੰ ਬਿਲਕੁਲ, ਕਿਤੇ ਨਾ ਕਿਤੇ ਸ਼ੁਰੂਆਤ ਤਾਂ ਆਪਾਂ ਹੀ ਕਰਾਂਗੇ।
ਹੈ ਆਪਾਂ ਕਰਾਂਗੇ ਜੇ ਵੱਡੇ ਕਰਾਂਗੇ ਜੇ ਤਾਂ ਛੋਟਿਆਂ ਨੂੰ ਪਤਾ ਲੱਗੂਗਾ ਜੀ। ਹਾਂ,
ਪੁਰਾਣਾ ਸੱਭਿਆਚਾਰ ਹੀ ਆਪਣਾ ਜਾਰੀ ਰੱਖਣਾ ਗਾ ਵੀ ਇਹ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਆਪਣੀ ਪੁਰਾਣੀ ਸੱਭਿਆਚਾਰ ਕੀ ਚੀਜ਼ ਸੀ, ਕਿਸ ਚੀਜ਼ ਨੂੰ ਕਹਿੰਦੇ ਸੀਗੇ।
ਹੂੰ ਬਿਲਕੁਲ।
ਦਸ ਵਾਰਡ ਦਸ, ਮੇਰੀ ਦਸ ਨੰਬਰ ਵਾਰਡ ਆ ਮੇਰੀ ਮੰਮੀ ਨੇ।
ਕਿੰਨੇ ਇਹ ਤੁਹਾਡੀ ਮਾਤਾ ਵੱਲੋਂ ਕਹਿਣਾ, ਐਮਸੀ ਸਾਹਿਬ ਵੱਲੋਂ ਇਹ ਕਰਵਾਇਆ ਜਾ ਰਿਹਾ ਪ੍ਰੋਗਰਾਮ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਇਹ
ਤੁਹਾਡੇ
ਐਮ ਸੀ ਹਰਪਾਲ ਕੌਰ।
ਐਮ ਹਾਂਜੀ ਹਾਂ, ਮੰਮੀ ਨੇ ਜੀ, ਇਹ ਹਰ
ਮੰਮੀ ਨੇ ਖਾਸ ਕਰ।
ਐਮ ਸੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੇ ਹੈਗੇ।
ਸਾਲ ਹੀ ਕਰਾਉਂਦੇ ਨੇਗੇ।
ਅੱਛਾ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਡੇ ਮੰਮੀ ਦਾ ਹੀ ਧੰਨਵਾਦ ਕਰਦੇ ਆ ਵੀ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਆਪਣਾ ਸੱਭਿਆਚਾਰ ਕਿਹਨੂੰ ਕਹਿੰਦੇ ਨੇ, ਕੀ ਚੀਜ਼ ਹੈ ਤੀਆਂ।
ਤੇ ਅਸੀਂ ਨਾ ਪੁਰਾਣਾ ਵਿਰਸਾ ਦੁਬਾਰਾ ਸ਼ੁਰੂ ਕਰਨਾ ਚਾਹੁੰਦੇ ਹੈਗੇ, ਛੋਟੇ ਬੱਚਿਆਂ ਨੂੰ ਜ਼ਿਆਦਾ ਜਾਣਕਾਰੀ ਹੋਵੇ ਇਹਨਾਂ ਬਾਰੇ।
ਹੂੰ
ਇਹ ਹੁਣ ਛੋਟੇ ਬੱਚਿਆਂ ਨੂੰ ਪਤਾ ਨਹੀਂ ਹੈਗਾ ਇੰਨਾ ਇੰਨਾ ਤੀਆਂ ਬਾਰੇ ਜੀ।
ਇਹਨਾਂ ਚੀਜ਼ਾਂ ਬਾਰੇ ਕੀ ਉਦੋਂ ਤਰਿੰਜਣ ਚੀ ਹੁੰਦੀਆਂ ਸਨ, ਹਨਾ?
ਹਾਂਜੀ ਹਾਂਜੀ, ਕੀ ਸੀਗਾ, ਅਸੀਂ ਦੁਬਾਰਾ ਇਹਨਾਂ ਨੂੰ ਸ਼ੁਰੂ
ਘੱਗਰੇ ਹੁੰਦੇ ਤੇ ਫੁਲਕਾਰੀਆਂ
ਤਾਜ਼ਾ ਕਰਾਉਣਾ ਚਾਹੁੰਦੇ ਹਾਂ।
ਕਰਵਾਉਣੇ ਚਾਹੁੰਦੇ ਹਾਂ ਜੀ।
ਕੀ ਨਾਮ ਮੈਡਮ?
ਆਜੋ ਆਜੋ ਰਾਜੇ, ਕੀ ਨਾਂ ਹੈ?
ਦਸ ਨੰਬਰ ਵਾਰਡ ਬੋਲਦੇ ਕਰੋ, ਨੌ ਬੋਲ ਕੇ।
ਠੀਕ ਹੈ, ਅੰਜਲੀ।
ਕੀ ਨਾਂ ਹੈ ਤੁਹਾਡਾ?
ਅੰਜਲੀ।
ਅੰਜਲੀ ਨਾਮ ਹੈ।
ਹਾਂਜੀ।
ਔਰ ਕਿਵੇਂ ਦਾ ਅੱਜ ਫੀਲ ਹੋ ਰਿਹਾ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਇਕੱਠੇ ਹੋ ਕੇ ਤੁਸੀਂ ਅੱਜ?
ਖੁਸ਼ੀ ਬਹੁਤ ਹੋ ਰਹੀ ਹੈ ਕਿ ਹੈ ਨਾ, ਕ ਕਈ ਸਕੂਲਾਂ ਦੇ ਵਿੱਚ ਤੀਆਂ ਅੱਜ ਅੱਜ ਦੇ ਟਾਈਮ 'ਚ ਨਹੀਂ ਮਨਾਈ ਮਨਾਉਂਦੇ ਹੈਗੇ, ਨਾ ਕਿ ਕੋਲਜਾਂ ਦੇ ਵਿੱਚ ਮਨਾਉਂਦੇ ਨੇ, ਕਿਉਂਕਿ ਇਸ ਵਿਰਸੇ ਨੂੰ ਉਹ ਭੁੱਲ ਚੁੱਕੇ ਨੇ।
ਹੂੰ ਮਨਾਈਆਂ ਨੇ, ਹਾਂ। ਹੂੰ ਹੂੰ
ਪਹਿਲਾਂ ਦੇ ਸਮੇਂ ਵਿੱਚ ਐਂ ਹੁੰਦਾ ਸੀ ਕਿ ਸਾਰੇ ਵਿਹੜਿਆਂ ਦੇ ਲੋਕ ਸ਼ਹਿਰਾਂ ਦੇ ਵਿੱਚ ਕਿਟੀਜ਼ ਵਗੈਰਾ ਵੀ ਕਰਦੇ ਸੀ, ਤੀਆਂ ਨੂੰ ਵੀ ਮਨਾਉਂਦੇ ਸੀ, ਪਰ ਅੱਜ ਦੇ ਸਮੇਂ ਵਿੱਚ ਇਹ ਸਭ ਮੋਬਾਇਲ ਫੋਨ ਦੇ ਕਾਰਨ ਇਹ ਸਭ ਠੱਪ ਹੋ ਚੁੱਕਿਆ ਹੈ, ਤਾਂ ਕਿ ਤੀਆਂ ਅੱਜ ਕੱਲ੍ਹ ਸਾਰੇ ਮੋਬਾਇਲਾਂ ਦੇ ਵਿੱਚ ਵੜੇ ਰਹਿੰਦੇ ਹਨ, ਤਾਂ ਕਿ ਉਹ ਤੀਆਂ ਤੀਆਂ ਤਾਂ ਨੋਰਮਲ ਜਿਹੀ ਚੀਜ਼ ਆ, ਉਹ ਹੋਰ ਵੀ ਫੰਕਸ਼ਨ ਨੇ ਜਿੱਦਾਂ ਉਹ ਨਹੀਂ ਮਨ ਮਨਾਉਂਦੇ।
ਹੂੰ ਹੂੰ ਬਿਲਕੁਲ। ਹੂੰ ਹੂੰ
ਸਾਡੇ ਜਿਹੜੇ ਐਮ ਸੀ ਨੇ ਡਾਕਟਰ ਹਰਪਾਲ ਕੌਰ, ਜਿਹੜੇ ਵਾਰਡ ਨੰਬਰ ਦਸ ਦੇ ਨੇ, ਇਹਨਾਂ ਨੇ ਇੰਨਾ ਵਧੀਆ ਪ੍ਰੋਗਰਾਮ ਤਿਆਰ ਕੀਤਾ। ਇਹਨਾਂ ਨੇ ਤੀਆਂ ਦਾ ਤਿਉਹਾਰ ਮਨਾਏ, ਹਰ ਸਾਲ ਤਿਉਹਾਰ ਮਨਾਉਂਦੇ ਨੇ ਅਤੇ ਅਸੀਂ ਇਹੀ ਚਾਹੁੰਦੇ ਵੀ ਅਗਲੇ ਸਾਲ ਵੀ ਮਨਾਉਂਦੇ ਰਹਿਣ।
ਗੁੱਡ।
ਫਿਰ ਮੈਂ ਤਾਂ ਹੀ ਪਾਉਣੀ ਆ, ਮੈਂ ਵੀ ਪਾਉ।
ਤੁਸੀਂ ਅ, ਦੇਖ ਸਕਦੇ ਹੋ ਘੱਗੇ ਵਾਰਡ ਨੰਬਰ ਦਸ ਦੇ ਵਿੱਚ ਐਮਸੀ ਵੱਲੋਂ ਸਾਡੇ ਜਿਹੜੇ ਪੱਤਰਕਾਰ ਹਰਪ੍ਰੀਤ ਕੌਰ ਜੀ ਨੇ, ਉਹਨੂੰ ਸਨਮਾਨਿਤ ਕੀਤਾ ਜਾ ਰਿਹਾ ਫੁਲਕਾਰੀ ਦੇ ਨਾਲ ਅੱਜ ਤੀਆਂ ਦੇ ਸਪੈਸ਼ਲ ਤਿਉਹਾਰ ਨੂੰ ਲੈ ਕੇ।